ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅਸੀਂ ਅੱਜ ਸਾਡੇ ਇਸ ਕਣਕ ਦੇ ਖੇਤ ਵਿੱਚ ਖੜੇ ਹਾਂ। ਇਹ ਕਣਕ ਅਸੀਂ ਘਰ ਬੀਜਣ ਲਈ ਬੀਜੀ ਸੀ ਤੇ ਇਹ ਪੀਏਯੂ ਦੀ ਜਿੰਕ ਨੰਬਰ ਇੱਕ ਕਿਸਮ ਆ ਤੇ ਦੇਖ ਲਓ, ਬਿਲਕੁਲ ਇਸ ਵੇਲੇ ਕੱਟਣ ਲਈ ਤਿਆਰ ਆ। ਤੇ ਤੁਸੀਂ ਦੇਖ ਸਕਦੇ ਆ, ਇਹਦੇ ਵਿੱਚ ਕਿਤੇ ਵੀ ਤੁਹਾਨੂੰ ਕੋਈ ਜ਼ਿਆਦਾ ਗੁੱਲੀ ਡੰਡਾ ਜਾਂ ਜੰਗਲੀ ਜੱਬੀ ਇਸ ਤਰ੍ਹਾਂ ਦਾ ਬਹੁਤਾ ਘਾਹ ਫੂਸ ਨਹੀਂ ਦਿਸਦਾ। ਤੇ ਤੁਸੀਂ ਹੁਣ ਪੁੱਛੋਗੇ ਕਿ ਇਹ ਕਿਸ ਤਰ੍ਹਾਂ ਕੰਟਰੋਲ ਕੀਤਾ ਤੁਸੀਂ ਘਾਹ ਫੂਸ, ਕਿਉਂਕਿ ਆਰਗੈਨਿਕ ਫਾਰਮਿੰਗ ਵਿੱਚ ਘਾਹ ਫੂਸ ਨੂੰ ਕੰਟਰੋਲ ਕਰਨਾ ਬਹੁਤ ਹੀ ਵੱਡੀ ਇੱਕ ਦਿੱਕਤ ਆ। ਤੇ ਇਹਦੇ ਵਿੱਚ ਅਸੀਂ ਦੋ ਤਰੀਕੇ ਵਰਤੇ ਆ। ਇੱਕ ਤਾਂ ਪਹਿਲਾਂ ਅਸੀਂ ਪਿਛਲੀ ਵਾਰ ਇੱਥੇ ਬਰਸੀਮ ਬੀਜਿਆ ਸੀਗਾ ਤੇ ਉਹਦੇ ਨਾਲ ਸਾਡਾ ਇਹ ਘਾਹ ਫੂਸ ਬਿਲਕੁਲ ਗਾਹਾਂ ਬੀਜ ਨਹੀਂ ਬਣਿਆ। ਤੇ ਦੂਜਾ ਅਸੀਂ ਤੇ ਬੰਨਿਆਂ ਤੇ ਜਿਸ ਤਰ੍ਹਾਂ ਹੈਗਾ ਆ ਕੋਈ ਘਾਹ ਫੂਸ ਉੱਗਦਾ ਆ ਤੇ ਉਹਨੂੰ ਉਹਦਾ ਪਹਿਲਾਂ ਹੀ ਕੱਟ ਦਿੱਤਾ ਸੀ। ਹੁਣ ਵੀ ਜੇ ਕੋਈ ਜਾੜ ਸਾਨੂੰ, ਜੇ ਅਸੀਂ ਚਾਹੁੰਦੇ ਆ ਵੀ ਸਾਡਾ ਅਸੀਂ ਬੀਜ ਲਈ ਗਾਹਾਂ ਰੱਖਣਾ ਆ, ਪਹਿਲਾਂ ਹੀ ਆਪਾਂ ਦੇਖ ਕੇ ਜੋ ਕੋਈ ਕਣਕ ਦਾ ਬੂਟਾ ਉੱਪਰ ਸਾਨੂੰ ਦਿਖਦਾ ਆ ਤੇ ਉਹਨੂੰ ਕੱਟ ਦਿਓ, ਜਾਂ ਕੋਈ ਘਾਹ ਫੂਸ ਕੋਈ ਦਿਖਦਾ ਆ, ਗੁੱਲੀ ਡੰਡਾ ਦਿਖਦਾ ਆ ਤੇ ਬੀਜ ਪੱਕਣ ਤੋਂ ਪਹਿਲਾਂ ਹੀ ਆਪਾਂ ਉਹਨੂੰ ਕੱਟ ਕੇ ਦੂਰ ਸਿੱਟ ਦਈਏ ਤੇ ਸਾਡਾ ਅਗਲੀ ਫਸਲ ਲਈ ਉਹ ਬੀਜ ਨਹੀਂ ਬਣਦਾ। ਤੇ ਦੂਜੀ ਗੱਲ ਇਹ ਆ ਵੀ ਆਪਾਂ ਕਿਸਾਨ ਵੀਰੋ ਜਦੋਂ ਹੁਣ ਕਣਕ ਨੂੰ ਕੱਟਣਾ ਆ, ਮੇਰੀ ਸਭ ਨੂੰ ਤੁਹਾਨੂੰ ਬੇਨਤੀ ਆ, ਕਣਕ ਕੱਟਣ ਤੋਂ ਬਾਅਦ, ਤੂੜੀ ਬਣਾਉਣ ਤੋਂ ਬਾਅਦ ਜਦੋਂ ਕਣਕ ਦੇ ਵਿੱਚ ਕੋਈ ਫਸਲਾਂ ਦੀ ਰਹਿੰਦ ਖੂੰਹਦ ਬਾਕੀ ਬਚਦੀ ਆ, ਉਹਨੂੰ ਅਸੀਂ ਅੱਗ ਨਾਲ ਲਗਾਈਏ। ਤੇ ਇਸ ਤਰ੍ਹਾਂ ਹੀ ਅੱਗੇ ਆਪਾਂ ਝੋਨਾ ਬੀਜਣਾ ਆ, ਝੋਨੇ ਦੀ ਵੀ ਪਰਾਲੀ ਨੂੰ ਆਪਾਂ ਅੱਗ ਨਾ ਲਗਾਈਏ। ਅੱਗ ਲਾਉਣ ਦੇ ਇਹਦੇ ਨੁਕਸਾਨ ਬਹੁਤ ਆ, ਕਿਉਂਕਿ ਸਾਡਾ ਧੂੰਆਂ ਜਿਹੜਾ ਹੁੰਦਾ ਆ ਉਹ ਸਾਡਾ ਹਾਦਸਿਆਂ ਦਾ ਕਾਰਨ ਵੀ ਬਣਦਾ ਆ। ਜਿਨ੍ਹਾਂ ਨੂੰ ਸਾਹ ਦੀਆਂ ਬਿਮਾਰੀਆਂ ਆ ਤੇ ਉਹਨਾਂ ਨੂੰ ਸਾਹ ਦੀ ਬਿਮਾਰੀ ਹੋਰ ਵੱਧਦੀ ਆ। ਤੇ ਇਹਦੇ ਨਾਲ ਆਪਾਂ ਜਿਹੜੀ ਉਪਜਾਊ ਸ਼ਕਤੀ ਜ਼ਮੀਨ ਦੀ ਆ ਤੇ ਉਹ ਉਹ ਵੀ ਖਤਮ ਹੁੰਦੀ ਆ। ਨਾਲ ਦੀ ਨਾਲ ਜ਼ਮੀਨ ਦੇ ਵਿੱਚ ਮਿੱਤਰ ਕੀੜੇ ਹੁੰਦੇ ਆ ਤੇ ਉਹ ਵੀ ਸਾਡੇ ਉਹ ਖਤਮ ਹੁੰਦੇ ਆ। ਜੇ ਆਪਾਂ ਅੱਗ ਨਾ ਲਗਾਵਾਂਗੇ ਤੇ ਸਾਡਾ ਜਿਹੜਾ ਇਹ ਵਾਤਾਵਰਨ ਸਾਫ਼ ਰਹਿੰਦਾ ਆ ਤੇ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਬਣੀ ਰਹਿੰਦੀ ਆ ਤੇ ਸਾਡੇ ਜਿਹੜੇ ਫਸਲਾਂ ਲਈ ਜ਼ਰੂਰੀ ਤੱਤ ਆ ਉਹ ਨਸ਼ਟ ਨਹੀਂ ਹੁੰਦੇ। ਤੇ ਮੇਰੀ ਇੱਕ ਆਉਣ ਵਾਲੇ ਸਮੇਂ 'ਚ ਹੋਰ ਤੁਹਾਨੂੰ ਕਿਸਾਨਾਂ ਨੂੰ ਬੇਨਤੀ ਆ, ਆਪਾਂ ਕਣਕ ਤੋਂ ਬਾਅਦ, ਕਿਉਂਕਿ ਹੁਣ ਸਾਡੇ ਕੋਲ ਕਾਫੀ ਸਮਾਂ ਹੁੰਦਾ ਆ, ਆਪਾਂ ਮੱਕੀ ਵੀ ਬੀਜਣੀ ਆ ਜਾਂ ਝੋਨਾ ਬੀਜਣਾ ਆ, ਆਪਾਂ ਜਿਹੜੀਆਂ ਆ ਉਹਦੇ ਵਿੱਚ ਰਿਕਮੈਂਡਡ ਵੈਰਾਈਟੀਆਂ ਹੀ ਆਪਾਂ ਬੀਜੀਏ। ਜਿੱਦਾਂ ਝੋਨੇ ਦੀਆਂ ਵੈਰਾਈਟੀਆਂ ਖਾਸ ਕਰਕੇ ਜੇ ਆਪਾਂ ਥੋੜਾ ਸਮਾਂ ਲੈਣ ਵਾਲੀ ਕਿਸਮ ਬੀਜਾਂਗੇ, ਜਿਸ ਤਰ੍ਹਾਂ ਪੀ ਆਰ ਇੱਕ ਸੌ ਛੱਬੀ ਆ, ਤੇ ਉਹ ਸਾਡਾ ਝੋਨਾ ਜਿਹੜਾ ਆ ਟਾਈਮ ਨਾਲ ਪੱਕ ਜਾਂਦਾ ਆ ਤੇ ਸਾਡਾ ਖੇਤ ਟਾਈਮ ਨਾਲ ਵਿਹਲਾ ਹੋ ਜਾਂਦਾ ਆ ਤੇ ਉਹ ਸਾਨੂੰ ਫਿਰ ਪਰਾਲੀ ਦੀ ਸਾਂਭ ਸੰਭਾਲ ਸਾਡੀ ਸੁਚੱਜੀ ਹੋ ਜਾਂਦੀ ਆ। ਤੇ ਮੇਰੀ ਕਿਸਾਨ ਵੀਰਾਂ ਨੂੰ ਦੁਬਾਰਾ ਇਹੀ ਬੇਨਤੀ ਆ ਤੇ ਆਪਾਂ ਥੋੜਾ ਜਿਹੜਾ ਕੈਮੀਕਲ ਜ਼ਹਿਰਾਂ ਆ, ਇਹਨਾਂ ਦਾ ਜਿਹੜਾ ਪੀਏਯੂ ਰਿਕਮੈਂਡੇਸ਼ਨ ਆ ਉਸ ਹਿਸਾਬ ਨਾਲ ਹੀ ਇਸਤੇਮਾਲ ਕਰੀਏ ਤੇ ਤਾਂ ਕਿ ਸਾਡਾ ਵਾਤਾਵਰਨ ਦੂਸ਼ਿਤ ਹੋਣ ਤੋਂ ਬਚਿਆ ਰਹੇ ਤੇ ਨਾਲ ਦੀ ਨਾਲ ਆਪਾਂ ਫਸਲਾਂ ਦੀ ਰਹਿੰਦ ਖੂੰਹਦ ਨੂੰ ਆਪਣੀ ਜ਼ਮੀਨ ਵਿੱਚ ਹੀ ਮਿਲਾਈਏ, ਤਾਂ ਕਿ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ, ਜਿਹੜਾ ਜੈਵਿਕ ਮਾਦਾ ਹੁੰਦਾ ਆ, ਕਿਉਂਕਿ ਪੰਜਾਬ ਦੀ ਜਿਹੜੀ ਜ਼ਮੀਨ ਆ, ਇਹਦਾ ਜੈਵਿਕ ਮਾਦਾ ਕਾਫੀ ਘਟ ਗਿਆ ਆ, ਤੇ ਆਪਾਂ ਉਹਦੀ ਸਾਡਾ ਵੱਧ ਜਾਂਦਾ ਆ ਤੇ ਸਾਡੇ ਅਗਲੀ ਫਸਲ ਲਈ ਸਾਨੂੰ ਵਧੀਆ ਫਸਲ ਸਾਨੂੰ ਮਿਲਦੀ ਆ। ਧੰਨਵਾਦ ਜੀ।